ਅੱਜ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਤੇ Directorate Higher Education with the support of N I C ਅਸੀਂ ਇੱਕ ਬਹੁਤ ਵੱਡੀ ਸਹੂਲਤ ਪੰਜਾਬ ਦੇ ਸਾਰੇ ਵਿੱਦਿਅਕ ਅਦਾਰਿਆਂ ਦੇ ਵਿੱਚ ਦੇ ਰਹੇ ਹਾਂ। ਅ, ਜਿੰਨੇ ਵੀ ਡਾਕੂਮੈਂਟ ਅਟੈਸਟੇਸ਼ਨ ਹੁੰਦੀ ਸੀ, ਅਗਰ ਆਪਾਂ ਕਿਤੇ ਵੀ ਸਾਨੂੰ ਲੋੜ ਹੈ ਵਿਦੇਸ਼ਾਂ 'ਚ ਆਪਣੇ ਸਰਟੀਫਿਕੇਟ ਨੂੰ, ਕਿਉਂਕਿ ਸਾਡੇ ਕੋਲ ਪੰਜਾਬ ਸਕੂਲ ਐਜੂਕੇਸ਼ਨ ਬੋਰਡ 'ਚ ਹਰ ਸਾਲ ਤਿੰਨ ਲੱਖ ਬੱਚਾ ਪਾਸ ਹੋ ਕੇ ਜਾਂਦਾ ਹੈ। ਫਿਰ ਸਾਡੀ ਯੂਨੀਵਰਸਿਟੀਜ਼ ਹੈ, ਉੱਥੇ ਦੇ ਸਾਨੂੰ ਸਰਟੀਫਿਕੇਟਾਂ ਦੀ ਅ, ਵਿਦੇਸ਼ 'ਚ ਕਿਤੇ ਵੀ ਲੋੜ ਪੈ ਸਕਦੀ ਹੈ ਤਾਂ ਅਟੈਸਟੇਸ਼ਨ ਹੁੰਦੀ ਸੀ। ਪਹਿਲਾਂ ਉਹਦੇ ਉੱਤੇ ਬਹੁਤ ਜ਼ਿਆਦਾ ਧੱਕੇ ਖਾਣੇ ਪੈਂਦੇ ਸੀ, ਬਾਰ-ਬਾਰ ਦਫ਼ਤਰਾਂ ਦੇ ਗੇੜੇ। ਪਹਿਲਾਂ ਤੁਸੀਂ ਬੋਰਡ ਜਾਓ, ਫਿਰ ਯੂਨੀਵਰਸਿਟੀ ਜਾਓ, ਫਿਰ ਇੱਥੇ ਮਿਨੀ ਸੈਕਟਰੀਏਟ ਚੰਡੀਗੜ੍ਹ ਆਓ, ਫਿਰ ਦਿੱਲੀ ਤੱਕ ਜਾਓ। ਹੁਣ ਉਹ ਸਾਰੇ ਪ੍ਰੋਸੈਸ ਨੂੰ ਅਸੀਂ ਆਨਲਾਈਨ ਕਰ ਦਿੱਤਾ ਹੈ। ਅਹ, ਅਹ, ਜਿਹੜਾ ਸਾਡਾ ਈ ਸਨਦ portal ਹੈ, ਸਿੰਪਲ ਸਿਰਫ ਕੁਝ ਪੈਸੇ, ਸੱਠ ਕੁ ਰੁਪਏ ਦੀ ਫੀਸ ਹੈ ਤੇ ਤੁਸੀਂ ਆਪਣੇ ਘਰੇ ਬੈਠ ਕੇ ਆਪਣੇ ਕੰਪਿਊਟਰ ਦੇ ਉੱਤੇ ਜਿਹੜਾ ਹੈ, ਤੇ ਜਿਸ ਕੰਮ ਨੂੰ ਤਿੰਨ ਮਹੀਨੇ ਲੱਗਦੇ ਸੀ, ਏਜੰਟਾਂ ਦੇ ਧੱਕੇ ਖਾਓ, ਹੁਣ ਉਹ ਕੰਮ ਸਿਰਫ ਇੱਕ ਹਫ਼ਤੇ ਤੋਂ ਦਸ ਦਿਨ ਦੇ ਵਿੱਚ ਜਿਹੜਾ ਹੈ ਸਾਰਾ ਪ੍ਰੋਸੈਸ ਆਨਲਾਈਨ ਕਰ ਦਿੱਤਾ ਹੈ। ਅੱਜ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਅ, ਇਸ ਤੇ ਔਨ ਬੋਰਡ ਹੋ ਗਿਆ ਤੇ ਅਗਲੇ ਕੁਝ ਦਿਨਾਂ ਦੇ ਵਿੱਚ ਅਸੀਂ ਸਾਰੇ ਵਿੱਦਿਅਕ ਅਦਾਰੇ ਪੰਜਾਬ ਦੇ, we will bring it on board, ਤਾਂ ਕਿਸੇ ਵੀ ਯੂਨੀਵਰਸਿਟੀ ਦੇ ਕਿਸੇ ਵੀ ਬੋਰਡ ਦਾ ਕੋਈ ਵੀ ਸਰਟੀਫਿਕੇਟ ਹੈ, ਕਿਤੇ ਵੀ ਤਾਂ ਆਪਾਂ ਦੁਨੀਆ 'ਚ ਅਟੈਸਟੇਸ਼ਨ ਕਰਾਣੀ ਹੈ, ਇਸ ਈ ਸਨਦ portal ਦੇ ਉੱਤੇ, ਤੇ ਇਹਦਾ ਲਿੰਕ ਅਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਵੈਬਸਾਈਟ ਤੇ ਵੀ ਪਾ ਦਿੱਤਾ ਹੈ ਤੇ ਜਿਹੜਾ portal ਲਿੰਕ ਉਹ ਤਾਂ ਹੈ ਹੀ ਹੈ। ਇਸ ਦੇ ਨਾਲ ਮੈਂ ਸਮਝਦਾ ਕਿ ਬਹੁਤ ਖੱਜਲ ਖੁਆਰੀ ਬ- ਜਿਹੜੀ ਹੈ ਉਹ ਬਚੂਗੀ ਤੇ ਜਿਹੜਾ ਮਿਡਲਮੈਨ ਕਲਚਰ ਸੀ, ਕਰਪਸ਼ਨ ਸੀ, ਕਈ ਕਈ ਜੋ ਅਹ ਜੋ ਦੱਸਦੇ ਆ ਬੱਚੇ ਕਿ ਪੰਜ ਪੰਜ ਹਜ਼ਾਰ, ਵੀਹ ਵੀਹ ਹਜ਼ਾਰ ਰੁਪਏ ਵੀ ਜਿਹੜਾ ਉਹਦਾ ਖਰਚਾ ਆ ਜਾਂਦਾ, ਉਹ ਕੰਮ ਹੁਣ ਸਿਰਫ, ਸਭ ਤੋਂ ਵੱਡੀ ਗੱਲ, ਘਰ ਬੈਠ ਕੇ ਟਾਈਮ ਬਾਉਂਡ ਮੈਨਰ ਦੇ ਵਿੱਚ ਤੇ ਮ, ਬਹੁਤ ਮਿਨੀਮਲ ਫੀਸ ਦੇ ਉੱਤੇ, ਜਿਹੜਾ ਸੌ ਰੁਪਏ ਤੋਂ ਘੱਟ ਖਰਚੇ 'ਚ ਹੋ ਸਕਦਾ ਹੈ। ਅੱਜ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਤੇ Directorate Higher Education with the support of N I C ਅਸੀਂ ਇੱਕ ਬਹੁਤ ਵੱਡੀ ਸਹੂਲਤ ਪੰਜਾਬ ਦੇ ਸਾਰੇ ਵਿੱਦਿਅਕ ਅਦਾਰਿਆਂ ਦੇ ਵਿੱਚ ਦੇ ਰਹੇ ਹਾਂ। ਅ, ਜਿੰਨੇ ਵੀ ਡਾਕੂਮੈਂਟ ਅਟੈਸਟੇਸ਼ਨ ਹੁੰਦੀ ਸੀ, ਅਗਰ ਆਪਾਂ ਕਿਤੇ ਵੀ ਸਾਨੂੰ ਲੋੜ ਹੈ ਵਿਦੇਸ਼ਾਂ 'ਚ ਆਪਣੇ ਸਰਟੀਫਿਕੇਟ ਨੂੰ, ਕਿਉਂਕਿ ਸਾਡੇ ਕੋਲ ਪੰਜਾਬ ਸਕੂਲ ਐਜੂਕੇਸ਼ਨ ਬੋਰਡ 'ਚ ਹਰ ਸਾਲ ਤਿੰਨ ਲੱਖ ਬੱਚਾ ਪਾਸ ਹੋ ਕੇ ਜਾਂਦਾ ਹੈ। ਫਿਰ ਸਾਡੀ ਯੂਨੀਵਰਸਿਟੀਜ਼ ਹੈ, ਉੱਥੇ ਦੇ ਸਾਨੂੰ ਸਰਟੀਫਿਕੇਟਾਂ ਦੀ ਅ, ਵਿਦੇਸ਼ 'ਚ ਕਿਤੇ ਵੀ ਲੋੜ ਪੈ ਸਕਦੀ ਹੈ ਤਾਂ ਅਟੈਸਟੇਸ਼ਨ ਹੁੰਦੀ ਸੀ। ਪਹਿਲਾਂ ਉਹਦੇ ਉੱਤੇ ਬਹੁਤ ਜ਼ਿਆਦਾ ਧੱਕੇ ਖਾਣੇ ਪੈਂਦੇ ਸੀ, ਬਾਰ-ਬਾਰ ਦਫ਼ਤਰਾਂ ਦੇ ਗੇੜੇ। ਪਹਿਲਾਂ ਤੁਸੀਂ ਬੋਰਡ ਜਾਓ, ਫਿਰ ਯੂਨੀਵਰਸਿਟੀ ਜਾਓ, ਫਿਰ ਇੱਥੇ ਮਿਨੀ ਸੈਕਟਰੀਏਟ ਚੰਡੀਗੜ੍ਹ ਆਓ, ਫਿਰ ਦਿੱਲੀ ਤੱਕ ਜਾਓ। ਹੁਣ ਉਹ ਸਾਰੇ ਪ੍ਰੋਸੈਸ ਨੂੰ ਅਸੀਂ ਆਨਲਾਈਨ ਕਰ ਦਿੱਤਾ ਹੈ। ਅਹ, ਅਹ, ਜਿਹੜਾ ਸਾਡਾ ਈ ਸਨਦ portal ਹੈ, ਸਿੰਪਲ ਸਿਰਫ ਕੁਝ ਪੈਸੇ, ਸੱਠ ਕੁ ਰੁਪਏ ਦੀ ਫੀਸ ਹੈ ਤੇ ਤੁਸੀਂ ਆਪਣੇ ਘਰੇ ਬੈਠ ਕੇ ਆਪਣੇ ਕੰਪਿਊਟਰ ਦੇ ਉੱਤੇ ਜਿਹੜਾ ਹੈ, ਤੇ ਜਿਸ ਕੰਮ ਨੂੰ ਤਿੰਨ ਮਹੀਨੇ ਲੱਗਦੇ ਸੀ, ਏਜੰਟਾਂ ਦੇ ਧੱਕੇ ਖਾਓ, ਹੁਣ ਉਹ ਕੰਮ ਸਿਰਫ ਇੱਕ ਹਫ਼ਤੇ ਤੋਂ ਦਸ ਦਿਨ ਦੇ ਵਿੱਚ ਜਿਹੜਾ ਹੈ ਸਾਰਾ ਪ੍ਰੋਸੈਸ ਆਨਲਾਈਨ ਕਰ ਦਿੱਤਾ ਹੈ। ਅੱਜ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਅ, ਇਸ ਤੇ ਔਨ ਬੋਰਡ ਹੋ ਗਿਆ ਤੇ ਅਗਲੇ ਕੁਝ ਦਿਨਾਂ ਦੇ ਵਿੱਚ ਅਸੀਂ ਸਾਰੇ ਵਿੱਦਿਅਕ ਅਦਾਰੇ ਪੰਜਾਬ ਦੇ, we will bring it on board, ਤਾਂ ਕਿਸੇ ਵੀ ਯੂਨੀਵਰਸਿਟੀ ਦੇ ਕਿਸੇ ਵੀ ਬੋਰਡ ਦਾ ਕੋਈ ਵੀ ਸਰਟੀਫਿਕੇਟ ਹੈ, ਕਿਤੇ ਵੀ ਤਾਂ ਆਪਾਂ ਦੁਨੀਆ 'ਚ ਅਟੈਸਟੇਸ਼ਨ ਕਰਾਣੀ ਹੈ, ਇਸ ਈ ਸਨਦ portal ਦੇ ਉੱਤੇ, ਤੇ ਇਹਦਾ ਲਿੰਕ ਅਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਵੈਬਸਾਈਟ ਤੇ ਵੀ ਪਾ ਦਿੱਤਾ ਹੈ ਤੇ ਜਿਹੜਾ portal ਲਿੰਕ ਉਹ ਤਾਂ ਹੈ ਹੀ ਹੈ। ਇਸ ਦੇ ਨਾਲ ਮੈਂ ਸਮਝਦਾ ਕਿ ਬਹੁਤ ਖੱਜਲ ਖੁਆਰੀ ਬ- ਜਿਹੜੀ ਹੈ ਉਹ ਬਚੂਗੀ ਤੇ ਜਿਹੜਾ ਮਿਡਲਮੈਨ ਕਲਚਰ ਸੀ, ਕਰਪਸ਼ਨ ਸੀ, ਕਈ ਕਈ ਜੋ ਅਹ ਜੋ ਦੱਸਦੇ ਆ ਬੱਚੇ ਕਿ ਪੰਜ ਪੰਜ ਹਜ਼ਾਰ, ਵੀਹ ਵੀਹ ਹਜ਼ਾਰ ਰੁਪਏ ਵੀ ਜਿਹੜਾ ਉਹਦਾ ਖਰਚਾ ਆ ਜਾਂਦਾ, ਉਹ ਕੰਮ ਹੁਣ ਸਿਰਫ, ਸਭ ਤੋਂ ਵੱਡੀ ਗੱਲ, ਘਰ ਬੈਠ ਕੇ ਟਾਈਮ ਬਾਉਂਡ ਮੈਨਰ ਦੇ ਵਿੱਚ ਤੇ ਮ, ਬਹੁਤ ਮਿਨੀਮਲ ਫੀਸ ਦੇ ਉੱਤੇ, ਜਿਹੜਾ ਸੌ ਰੁਪਏ ਤੋਂ ਘੱਟ ਖਰਚੇ 'ਚ ਹੋ ਸਕਦਾ ਹੈ।